ਅੰਮ੍ਰਿਤਸਰ ਦੇ ਗੁਰਬਖਸ਼ ਨਗਰ ਥਾਣੇ ਦੇ ਬਾਹਰ ਕਿਸੇ ਨੇ ਬੰਬ ਵਰਗੀ ਚੀਜ਼ ਸੁੱਟੀ ਹੈ। ਇਹ ਚੀਜ਼ ਦੇਰ ਰਾਤ ਤਿੰਨ ਵਜੇ ਸੁੱਟੀ ਗਈ ਹੈ। ਸੋ ਪੁਲਿਸ ਨੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ। ਅੰਮ੍ਰਿਤਸਰ ਦੇ ਗੁਰਬਖਸ਼ ਨਗਰ ਪੁਲਿਸ ਚੌਂਕੀ ਤੇ ਹੋਏ ਧਮਾਕੇ ਦੇ ਮਾਮਲੇ ਦੇ ਵਿੱਚ ਏਡੀਸੀਪੀ ਵਿਸ਼ਾਲਜੀਤ ਸਿੰਘ ਨੇ ਸਪਸ਼ਟ ਕੀਤਾ ਹੈ ਕਿ ਸਾਡੀ ਫੋਰੈਂਸਿਕ ਟੀਮ ਅਤੇ ਹੋਰ ਟੀਮਾਂ ਨੇ ਉਸ ਥਾਂ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ ਜਿੱਥੇ ਕਿ ਧਮਾਕਾ ਹੋਇਆ ਸੀ, ਇਹ ਪਤਾ ਲਗਾਉਣ ਦੇ ਲਈ ਕਿ ਧਮਾਕੇ ਦਾ ਕਾਰਨ ਕੀ ਸੀ। ਵਿਸ਼ਾਲਜੀਤ ਨੇ ਵੀ ਕਿਹਾ ਕਿ ਜਿਸ ਥਾਂ ਤੇ ਧਮਾਕੇ ਦੀ ਸੂਚਨਾ ਮਿਲ ਰਹੀ ਸੀ, ਉਸ ਥਾਂ ਤੇ ਕਿਸੇ ਸਮੇਂ ਪੁਲਿਸ ਚੌਂਕੀ ਹੁੰਦੀ ਸੀ, ਪਰ ਅੱਜਕੱਲ ਇਹ ਸਾਡੇ ਪੁਆਇੰਟ ਤੇ ਤੈਨਾਤ ਪੁਲਿਸ ਮੁਲਾਜ਼ਮਾਂ ਦੀ ਇਮਾਰਤ ਹੈ। ਫਿਲਹਾਲ ਇਸ ਧਮਾਕੇ 'ਚ ਕਿਸ ਤਰ੍ਹਾਂ ਦੇ ਵੀ ਨੁਕਸਾਨ ਦੀ ਕੋਈ ਜਾਣਕਾਰੀ ਨਹੀਂ ਮਿਲੀ ਹੈ। ਜਲਦ ਹੀ ਇਸ ਧਮਾਕੇ ਦੇ ਅਸਲ ਕਾਰਨਾਂ ਦੀ ਵੀ ਜਾਂਚ ਕਰਕੇ ਮੀਡੀਆ ਨੂੰ ਜਾਣਕਾਰੀ ਦਿੱਤੀ ਜਾਵੇਗੀ। ਸੋ ਗੁਰਬਖਸ਼ ਨਗਰ ਥਾਣੇ ਦੇ ਬਾਹਰ ਕਿਸੇ ਦੇ ਵੱਲੋਂ ਬੰਬਨੁਮਾ ਕੋਈ ਚੀਜ਼ ਸੁੱਟੀ ਗਈ ਹੈ। ਗੁਰਬਖਸ਼ ਨਗਰ ਥਾਣੇ ਦੇ ਬਾਹਰ ਬੰਬ ਵਰਗੀ ਚੀਜ਼ ਜਿਹੜੀ ਕਿ ਸੁੱਟਣ ਦਾ ਮਾਮਲਾ ਸਾਹਮਣੇ ਆਇਆ। ਦੇਰ ਰਾਤ ਤਿੰਨ ਵਜੇ ਸੁੱਟੀ ਗਈ ਇਹ ਬੰਬ ਵਰਗੀ ਚੀਜ਼। ਸੋ ਪੁਲਿਸ ਦੇ ਆਲਾ ਅਧਿਕਾਰੀ ਮੌਕੇ ਤੇ ਮੌਜੂਦ ਨੇ। ਫਿਲਹਾਲ ਫੋਰੈਂਸਿਕ ਟੀਮਾਂ ਵੀ ਮੌਕੇ ਤੇ ਮੌਜੂਦ ਨੇ, ਉਹਨਾਂ ਦੇ ਵੱਲੋਂ ਜਿਹੜੀ ਕਿ ਜਾਂਚ ਕੀਤੀ ਜਾ ਰਹੀ ਹੈ, ਪਰ ਇਸ ਘਟਨਾ ਦੇ ਨਾਲ ਇਲਾਕੇ ਦੇ ਵਿੱਚ ਸਨਸਨੀ ਫੈਲ ਗਈ ਹੈ। ਤੇ ਜਲਦੀ ਹੀ ਇਸ ਧਮਾਕੇ ਦੇ ਅਸਲ ਕਾਰਨਾਂ ਦੀ ਜਾਂਚ ਕਰਕੇ ਮੀਡੀਆ ਨੂੰ ਜਾਣਕਾਰੀ ਦਿੱਤੀ ਜਾਵੇਗੀ। ਪੁਲਿਸ ਆਲਾ ਅਧਿਕਾਰੀਆਂ ਦੇ ਵੱਲੋਂ ਇਹ ਕਿਹਾ ਗਿਆ। ਫਿਲਹਾਲ ਕੋਈ ਵੀ ਨੁਕਸਾਨ ਦੀ ਜਾਣਕਾਰੀ ਹੈ ਜਿਹੜੀ ਕਿ ਨਹੀਂ ਮਿਲੀ ਹੈ, ਕੋਈ ਵੀ ਜਾਨ ਮਾਲ ਦਾ ਨੁਕਸਾਨ ਹੈ ਜਿਹੜਾ ਕਿ ਨਹੀਂ ਹੋਇਆ, ਪਰ ਦੇਰ ਰਾਤ ਤਿੰਨ ਵਜੇ ਬੰਬ ਵਰਗੀ ਕੋਈ ਚੀਜ਼ ਜਿਹੜੀ ਕਿ ਸੁੱਟੀ ਗਈ ਹੈ, ਇਸ ਦੇ ਬਾਰੇ ਜਿਹੜੀ ਕਿ ਜਾਣਕਾਰੀ ਮਿਲੀ ਹੈ। ਪੁਲਿਸ ਦੇ ਆਲਾ ਅਧਿਕਾਰੀ ਵੀ ਮੌਕੇ ਤੇ ਮੌਜੂਦ ਨੇ। ਵੈਸੇ ਖਬਰ ਤੇ ਜਗਜੀਤ ਸਿੰਘ ਸਾਡਾ ਲਾਈਵ ਜੁੜ ਚੁੱਕੇ ਨੇ। ਸੋ ਜਗਜੀਤ, ਜਿਹੜੀ ਕਿ ਘਟਨਾ ਸਾਹਮਣੇ ਆਈ ਹੈ, ਬੰਬ ਵਰਗੀ ਚੀਜ਼ ਸੁੱਟੀ ਗਈ ਹੈ, ਦੇਰ ਰਾਤ ਤਿੰਨ ਵਜੇ ਦੀ ਘਟਨਾ ਹੈ। ਫਿਲਹਾਲ ਜਿਹੜੀ ਕਿ ਜਾਂਚ ਕੀਤੀ ਜਾ ਰਹੀ ਹੈ, ਹੋਰ ਕੀ ਕੁਝ ਜਾਣਕਾਰੀ ਜਿਹੜੀ ਕਿ ਮਿਲ ਪਾਈ ਹੈ?
ਜਿਸ ਤਰੀਕੇ ਨਾਲ ਇਹ ਦੇਰ ਰਾਤ ਤਿੰਨ ਵਜੇ ਦੀ ਘਟਨਾ ਹੈ ਕਿ ਅੰਮ੍ਰਿਤਸਰ ਦੇ ਗੁਰਬਖਸ਼ ਨਗਰ ਚੌਂਕੀ ਵੱਜਦੀ ਹੈ, ਜੀ ਬਿਲਕੁਲ ਇਹ ਚੌਂਕੀ ਜਿਹੜੀ ਉਹ ਚੌਂਕੀ ਹੈ ਜਿਹੜੀ ਕਿ ਪਹਿਲਾਂ ਕਿਸੇ ਟਾਈਮ ਤੇ ਚੌਂਕੀ ਚੱਲਦੀ ਸੀ, ਪਰ ਹੁਣ ਬਿਲਕੁਲ ਬੰਦ ਪਈ ਹੋਈ ਹੈ।
ਜੀ
ਜਿਹੜੀ ਇਹ ਮੇਨ ਚੀਜ਼ ਹੈ ਕਿ ਇਹ ਚੌਂਕੀ ਬਿਲਕੁਲ ਬੰਦ ਸੀ, ਇੱਥੇ ਹੁਣ ਕੁਝ ਜਿਹੜੇ ਮੁਲਾਜ਼ਮ ਸੀ ਕਿਤੇ ਨਾ ਕਿਤੇ ਰਹਿਣ ਬਸੇਰਾ ਕਰਦੇ ਸੀ, ਪਰ ਹੁਣ ਲਗਾਤਾਰ ਇਹ ਕਾਫੀ ਸਮੇਂ ਤੋਂ ਬੰਦ ਰਹਿ ਰਹੀ ਆ। ਪਰ ਇਸ ਦੇ ਵਿੱਚ ਦੇਰ ਰਾਤ ਬੰਬਨੁਮਾ ਚੀਜ਼ ਜਿਹੜੀ ਸੁੱਟੀ ਗਈ ਆ, ਜਿਸ ਦੇ ਨਾਲ ਇੱਕ ਧਮਾਕਾ ਵੀ ਕਾਫੀ ਹੋਇਆ ਵਾ, ਜਿਸ ਨਾਲ ਕਾਫੀ ਅੰਮ੍ਰਿਤਸਰ ਦੇ ਵਿੱਚ ਦਹਿਸ਼ਤ ਦਾ ਮਾਹੌਲ ਬਣ ਗਿਆ ਸੀਗਾ, ਕਿਉਂਕਿ ਲਗਾਤਾਰ ਅਸੀਂ ਪਿਛਲੇ ਦਿਨਾਂ 'ਚ ਵੇਖ ਰਹੇ ਹਾਂ ਕਿ ਕਾਫੀ ਇਹੋ ਜਿਹੀਆਂ ਜਿਹੜੀਆਂ ਘਟਨਾਵਾਂ ਹੋ ਰਹੀਆਂ ਨੇ। ਜਿਸ ਤਰੀਕੇ ਨਾਲ ਭਾਵੇਂ ਆਪਾਂ ਅੰਮ੍ਰਿਤਸਰ ਜ਼ਿਲ੍ਹੇ ਦੇ ਅਜਨਾਲਾ ਥਾਣੇ ਦੀ ਗੱਲ ਲਈਏ ਤੇ ਉਹਦੇ ਬਾਹਰੋਂ ਵੀ ਜੇ ਕਿ ਆਰਡੀਐਕਸ ਮਿਲਦੀ ਨਜ਼ਰ ਆਉਂਦੀ ਆ, ਪਰ ਉਸ ਤੋਂ ਬਾਅਦ 'ਚ ਅੰਮ੍ਰਿਤਸਰ ਦੇ ਵਿੱਚ ਇਹ ਜਿਹੜਾ ਹੰਗਾਮਾ ਹੋ ਜਾਂਦਾ ਆ। ਬਿਲਕੁਲ ਲਗਾਤਾਰ ਅਸੀਂ ਵੇਖਦੇ ਹਾਂ ਕਿ ਇਹ ਜਿਹੜਾ ਅੰਮ੍ਰਿਤਸਰ ਦੇ ਵਿੱਚ ਹੰਗਾਮਾ ਹੋਇਆ ਅਤੇ ਬਲਾਸਟ ਹੋਇਆ ਵਾ, ਉਸ ਦੇ ਨਾਲ ਕਾਫੀ ਦਹਿਸ਼ਤ ਦਾ ਮਾਹੌਲ ਆ। ਲੋਕ ਕਿਤੇ ਨਾ ਕਿਤੇ ਇਸ ਚੀਜ਼ ਦੇ ਵਿੱਚ ਖੌਫ 'ਚ ਨੇ ਕਿ ਆਉਣ ਵਾਲੇ ਸਮੇਂ 'ਚ ਕਿਸ ਤਰੀਕੇ ਦੇ ਹਾਲਾਤ ਹੋ ਸਕਦੇ ਨੇ। ਪਰ ਜਿਹੜਾ ਉਹਨਾਂ ਵੱਲੋਂ ਜਿਹੜੇ ਜਿਹੜੇ ਉੱਚ ਅਧਿਕਾਰੀ ਪਹੁੰਚੇ ਨੇ, ਉਹਨਾਂ ਵੱਲੋਂ ਇਹ ਦੱਸਿਆ ਗਿਆ ਕਿ ਇਹ ਜਿਹੜੀ ਚੌਂਕੀ ਆ ਬਿਲਕੁਲ ਇਹ ਕਾਫੀ ਲੰਮੇ ਸਮੇਂ ਤੋਂ ਬੰਦ ਪਈ ਹੋਈ ਆ। ਪਹਿਲਾਂ ਇਹਨੂੰ ਯੂਜ਼ ਕੀਤਾ ਜਾਂਦਾ ਸੀ, ਪਰ ਹੁਣ ਇਹ ਬਿਲਕੁਲ ਯੂਜ਼ ਨਹੀਂ ਕੀਤਾ ਜਾਂਦਾ। ਪਰ ਇਸ ਵਿੱਚ ਦੇਰ ਰਾਤ ਜਿਹੜਾ ਧਮਾਕਾ ਹੋਇਆ, ਉਸ ਦੇ ਲਈ ਜਾਂਚ ਵਾਸਤੇ ਜਿਹੜੀਆਂ ਟੀਮਾਂ ਪਹੁੰਚ ਚੁੱਕੀਆਂ ਨੇ, ਉਹਨਾਂ ਵੱਲੋਂ ਜਾਂਚ ਕੀਤੀ ਜਾ ਰਹੀ ਹੈ ਕਿ ਇਹ ਧਮਾਕਾ ਕਿਉਂ ਹੋਇਆ ਤੇ ਧਮਾਕਾ ਹੋਣ ਦਾ ਕੀ ਕਾਰਨ ਸੀ, ਫਿਰ ਇਸ ਜਗ੍ਹਾ ਨੂੰ ਹੀ ਕਿਉਂ ਚੁਣਿਆ ਗਿਆ। ਕਿਉਂਕਿ ਜਿਸ ਤਰੀਕੇ ਨਾਲ ਆਪਾਂ ਮੈਂ ਪਹਿਲਾਂ ਵੀ ਗੱਲ ਕੀਤੀ ਕਿ ਵਾਰਦਾਤ ਵੱਖ-ਵੱਖ ਜਿਸ ਤਰੀਕੇ ਨਾਲ ਅਜਨਾਲਾ ਥਾਣੇ ਦੀ ਗੱਲ ਕਰੀਏ ਤੇ ਥਾਣੇ ਹੀ ਕਿਉਂ ਚੁਣੇ ਜਾ ਰਹੇ ਨੇ, ਇਹ ਅਸਲ ਜਿਹੜੇ ਧਮਾਕੇ ਕਰ ਰਹੇ ਨੇ ਉਹਦਾ ਕੀ ਮਕਸਦ ਹੈ, ਇਸ ਦੀ ਹਲੇ ਜਾਂਚ ਕੀਤੀ ਜਾ ਰਹੀ ਹੈ।
ਜੀ
ਜੀ ਪਰਮ।
ਜੀ ਬਿਲਕੁਲ, ਜਿਹੜੀ ਕਿ ਤਿੰਨ ਵਜੇ ਰਾਤ ਦੀ ਘਟਨਾ ਹੈ। ਸੋ ਫਿਲਹਾਲ ਇਸ ਬਾਰੇ ਕੋਈ ਜਾਣਕਾਰੀ ਮਿਲ ਪਾਈ ਕਿ ਕਿਹਨਾਂ ਦੇ ਵੱਲੋਂ ਜਿਹੜੀ ਕਿ ਇਹ ਚੀਜ਼ ਸੁੱਟੀ ਗਈ, ਜਿਹੜਾ ਕਿ ਧਮਾਕਾ ਹੋਇਆ ਜ਼ੋਰਦਾਰ? ਹਾਲਾਂਕਿ ਕੋਈ ਜਾਨ ਮਾਲ ਨੁਕਸਾਨ ਨਹੀਂ ਹੋਇਆ, ਪਰ ਫਿਰ ਵੀ ਜਿਹੜੇ ਕਿ ਆਸ-ਪਾਸ ਦੇ ਸੀਸੀਟੀਵੀ ਕੈਮਰੇ ਦੇ ਵਿੱਚੋਂ ਕੁਝ ਪਤਾ ਲੱਗ ਪਾਇਆ, ਇਸ ਤਰ੍ਹਾਂ ਦੀ ਜਾਂਚ ਜਿਹੜੀ ਕਿ ਸਾਹਮਣੇ ਆਈ ਹੈ?
ਬਿਲਕੁਲ ਪਰਮ, ਜਿਸ ਤਰੀਕੇ ਨਾਲ ਵੇਖ ਰਹੇ ਕਿ ਇੱਥੇ ਜਿਹੜੀ ਗੱਲ ਕਰੀਏ ਆਲਾ ਅਧਿਕਾਰੀ ਪਹੁੰਚੇ ਹੋਏ ਨੇ, ਵਿਸ਼ਾਲਜੀਤ ਸਿੰਘ ਜੀ ਪਹੁੰਚੇ ਹੋਏ ਨੇ, ਉਹਨਾਂ ਵੱਲੋਂ ਸਾਰੀ ਜਾਣਕਾਰੀ ਵੀ ਦਿੱਤੀ ਗਈ ਹੈ ਕਿ ਇਸ ਦੀ ਜਾਂਚ ਕੀਤੀ ਜਾ ਰਹੀ ਹੈ। ਇਸ ਵਾਸਤੇ ਜਿਹੜੀਆਂ ਟੀਮਾਂ ਨੇ ਉਹ ਵੀ ਪਹੁੰਚ ਚੁੱਕੀਆਂ ਨੇ, ਜਿਹੜੀਆਂ ਇਸ ਜਾਂਚ ਕਰ ਲਈ ਵੀ ਇਹ ਬੰਬ ਰੱਖਿਆ ਗਿਆ ਸੀ ਜਾਂ ਬੰਬ ਨੁਮਾ ਕੀ ਵਸਤੂ ਸੀ ਜਿਸ ਨਾਲ ਇਹ ਧਮਾਕਾ ਹੋਇਆ, ਉਸ ਦੀ ਵੀ ਜਾਂਚ ਕੀਤੀ ਜਾ ਰਹੀ ਹੈ। ਨਾਲ ਨਾਲ ਤੇ ਸ਼ਹਿਰ ਦੇ ਲਾਗੇ ਲਾਗੇ ਗੱਲ ਕਰੀਏ ਜਿਹੜੇ ਸੀਸੀਟੀਵੀ ਖੰਗਾਲੇ ਜਾ ਰਹੇ ਨੇ, ਕਿਉਂਕਿ ਜਿਸ ਤਰੀਕੇ ਨਾਲ ਹਲੇ ਇਹ ਪੁਸ਼ਟੀ ਨਹੀਂ ਹੋਈ ਕਿ ਜੇ ਕੌਣ ਆਇਆ ਸੀ, ਕਿੰਨੇ ਵਜੇ, ਜਿਹੜੇ ਤਿੰਨ ਵਜੇ ਦੇ ਨਾਲ ਜਿਹੜਾ ਧਮਾਕਾ ਹੋਇਆ ਕੌਣ ਆਇਆ ਸੀ, ਕਿਸ ਤਰੀਕੇ ਨਾਲ ਇਸ ਧਮਾਕੇ ਨੂੰ ਕਰਕੇ ਗਿਆ, ਉਸ ਚੀਜ਼ ਦੀ ਹਲੇ ਜਾਂਚ ਚੱਲ ਰਹੀ ਹੈ। ਪਰ ਇਸ ਲਈ ਜਿਹੜੇ ਆ ਸੀਸੀਟੀਵੀ ਖੰਗਾਲੇ ਜਾ ਰਹੇ ਨੇ। ਨਾਲ ਨਾਲ ਜਿਹੜੇ ਅੰਮ੍ਰਿਤਸਰ ਦੀ ਗੱਲ ਕਰੀਏ, ਇਸ ਗੁਰਬਖਸ਼ ਨਗਰ ਦੇ ਲਾਗੇ ਲਾਗੇ ਲੱਗਦੇ ਜਿਹੜੇ ਇਲਾਕੇ ਨੇ ਉਹਨਾਂ ਵਿੱਚ ਨਾਕਾਬੰਦੀ ਕਰ ਦਿੱਤੀ ਗਈ ਹੈ ਤੇ ਬਰੀਕੀ ਨਾਲ ਜਾਂਚ ਕੀਤੀ ਜਾ ਰਹੀ ਹੈ, ਚੈਕਿੰਗ ਕੀਤੀ ਜਾ ਰਹੀ ਹੈ ਕਿ ਇਹ ਕੌਣ ਸੀਗੇ ਲੋਕ ਜਿਨ੍ਹਾਂ ਵੱਲੋਂ ਇਹ ਧਮਾਕਾ ਕੀਤਾ ਗਿਆ ਤੇ ਕੀ ਮਕਸਦ ਸੀਗਾ। ਬਾਰ-ਬਾਰ ਮੈਂ ਗੱਲ ਕਰਾਂ ਕਿ ਲਗਾਤਾਰ ਅਸੀਂ ਵੇਖ ਰਹੇ ਕਿ ਪੰਜਾਬ ਦੇ ਵਿੱਚ ਇਹ ਜਿਹੇ ਅਜਿਹੀਆਂ ਘਟਨਾਵਾਂ ਕਾਫੀ ਹੁੰਦੀਆਂ ਨਜ਼ਰ ਆਉਂਦੀਆਂ ਨੇ।
ਜੀ
ਜੇ ਪਿਛਲੇ ਦਿਨਾਂ ਦੀ ਗੱਲ ਕਰੀਏ, ਮੋਹਾਲੀ ਦੇ ਛੱਬੀ ਸੈਕਟਰ ਦੇ ਵਿੱਚ ਵੀ ਇਹ ਜਿਹੜੀ ਜਿਹੜੀ ਵਾਰਦਾਤ ਹੁੰਦੀ ਆ, ਉਸੇ ਤਰੀਕੇ ਨਾਲ ਜੇ ਆਪਾਂ ਅਜਨਾਲੇ ਦੀ ਗੱਲ ਕਰੀਏ, ਹੁਣ ਅੰਮ੍ਰਿਤਸਰ ਦੇ ਵਿੱਚ ਜਿਹੜੀ ਇਹ ਬੰਬਨੁਮਾ ਚੀਜ਼ ਜਿਹੜੀ ਬਲਾਸਟ ਹੋਣ ਦੀ ਗੱਲ ਕੀਤੀ ਜਾ ਰਹੀ ਆ, ਪਰ ਅਜੇ ਤੱਕ ਜਿਹੜੀ ਪੁਲਿਸ ਆ ਉਹ ਜਾਂਚ ਦਾ ਵਿਸ਼ਾ ਦੱਸ ਰਹੀ ਹੈ ਕਿ ਜਾਂਚ ਦਾ ਵਿਸ਼ਾ ਚੱਲ ਰਿਹਾ ਵੀ
ਜੀ ਜੀ ਬਿਲਕੁਲ, ਜਿਹੜੀ ਕਿ ਜਾਂਚ ਤੱਕ ਫਿਲਹਾਲ ਕੀਤੀ ਜਾ ਰਹੀ ਹੈ, ਪਰ ਲੋਕਾਂ ਦੇ ਵਿੱਚ ਜਿਹੜਾ ਕਿ ਦਹਿਸ਼ਤ ਦਾ ਮਾਹੌਲ ਹੈ, ਕਿਉਂਕਿ ਇਸ ਤਰ੍ਹਾਂ ਦੀਆਂ ਘਟਨਾਵਾਂ ਜਿਹੜੀ ਕਿ ਆਏ ਦਿਨ ਵਧਦੀਆਂ ਜਾ ਰਹੀਆਂ ਨੇ।
ਕਿਉਂ ਇਹ ਧਮਾਕਾ ਕੀਤਾ ਗਿਆ ਤੇ ਕੀ।
ਜੀ ਬਿਲਕੁਲ, ਆਏ ਦਿਨ ਜਿਹੜੇ ਕਿ ਇਸ ਤਰ੍ਹਾਂ ਦੀ ਘਟਨਾਵਾਂ ਵਧਦੀਆਂ ਜਾ ਰਹੀਆਂ ਨੇ, ਲੋਕਾਂ ਦੇ ਵਿੱਚ ਇੱਕ ਪਾਸੇ ਦਹਿਸ਼ਤ ਦਾ ਮਾਹੌਲ ਹੈ, ਦੂਜੇ ਪਾਸੇ ਪੁਲਿਸ ਪ੍ਰਸ਼ਾਸਨ ਦੇ ਵੱਡੇ ਸਵਾਲ ਵੀ ਖੜੇ ਹੁੰਦੇ ਨੇ, ਕਿਉਂਕਿ ਕਾਫੀ ਸਮੇਂ ਤੋਂ ਇਹ ਘਟਨਾਵਾਂ ਜਿਹੜੀ ਕਿ ਵੱਧ ਰਹੀਆਂ ਨੇ, ਪਰ ਜਾਂਚ ਅਜੇ ਕਿੱਥੇ ਤੱਕ ਪਹੁੰਚੀ ਹੈ, ਹੋਰ ਕਿੰਨਾ ਸਮਾਂ ਲੱਗੇਗਾ, ਕਿਉਂਕਿ ਲੋਕਾਂ ਦੀ ਸੁਰੱਖਿਆ ਦਾ ਮਾਮਲਾ ਹੈ, ਕਿਉਂਕਿ ਲੋਕ ਲੋਕ ਵੀ ਸੋਚਦੇ ਨੇ ਕਿ ਅਗਰ ਥਾਣੇ ਹੀ ਸੁਰੱਖਿਅਤ ਨਹੀਂ ਹੈ, ਇਸ ਤਰ੍ਹਾਂ ਦੀ ਘਟਨਾਵਾਂ ਵਾਰਦਾਤਾਂ ਥਾਣੇ ਦੇ ਵਿੱਚ ਹੀ ਹੋ ਰਹੀਆਂ ਨੇ, ਤੇ ਆਮ ਲੋਕ ਕਿਸ ਤਰ੍ਹਾਂ ਆਪਣੇ ਆਪ ਨੂੰ ਸੁਰੱਖਿਅਤ ਮਹਿਸੂਸ ਕਰ ਸਕਦੇ ਨੇ? ਜੀ
ਬਿਲਕੁਲ ਪਰਮ, ਦੇਖੋ ਜਿਸ ਤਰੀਕੇ ਨਾਲ ਆਪਾਂ ਗੱਲ ਥਾਣਿਆਂ ਦੀ ਕਰੀਏ, ਜਿਸ ਤਰੀਕੇ ਨਾਲ ਅਜਨਾਲੇ ਥਾਣੇ ਦੀ ਕਰੀਏ ਤੇ ਐਸਓਜੀ ਜਿਹੜੀ ਫੋਰਸ ਆ ਸਪੈਸ਼ਲ ਤੌਰ ਤੇ ਤਾਇਨਾਤ ਕੀਤੀ ਗਈ ਆ। ਪਰਸੋਂ ਰੋਜ਼ ਤੋਂ ਜਿਸ ਤਰੀਕੇ ਨਾਲ ਜਿਹੜੀ ਤਾਇਨਾਤ ਕੀਤੀ ਗਈ ਹੈ, ਥਾਣੇ ਦੀ ਸਿਕਿਉਰਿਟੀ ਨੂੰ ਵਧਾਉਣ ਲਈ ਤਾਇਨਾਤ ਕੀਤੀ ਗਈ ਹੈ। ਪਰ ਉਸ ਤੋਂ ਹੁਣ ਅਜਨਾਲੇ ਤੋਂ ਬਾਹਰ ਨਿਕਲ ਕੇ ਜਿਸ ਤਰੀਕੇ ਨਾਲ ਇਹ ਗੁਰਬਖਸ਼ ਨਗਰ ਅੰਮ੍ਰਿਤਸਰ ਦਾ ਜਿਹੜਾ ਵਾਕਿਆ ਹੋਇਆ ਵਾ, ਜਿਸ ਤਰੀਕੇ ਨਾਲ ਸਵੇਰ ਤਿੰਨ ਵਜੇ ਦੀ ਗੱਲ ਕਰੀਏ, ਦੇਰ ਰਾਤ ਤੜਕੇ ਤਿੰਨ ਵਜੇ ਜਿਹੜਾ ਇਹ ਧਮਾਕਾ ਹੋਇਆ, ਪਰ ਅਜੇ ਤੱਕ ਇਸ ਗੱਲ ਦੀ ਗੱਲ ਹੈ ਕਿ ਇਹ ਨਹੀਂ ਪਤਾ ਲੱਗ ਰਿਹਾ ਕਿ ਉਹ ਜਿਸ ਤਰੀਕੇ ਨਾਲ ਅਜਨਾਲੇ 'ਚ ਧਮਾਕਾ ਕੀਤਾ ਉਹ ਕੌਣ ਸੀਗੇ, ਧਮਾਕਾਕਾਰ ਕੌਣ ਸੀਗੇ, ਜਿਸ ਤਰੀਕੇ ਨਾਲ ਹੁਣ ਇਹ ਹੋਇਆ ਤੇ ਕੀ ਮਕਸਦ ਹੈ ਉਹਨਾਂ ਦਾ। ਬਾਰ-ਬਾਰ ਜਿਸ ਤਰੀਕੇ ਨਾਲ ਵੀ ਪੰਜਾਬ ਅੰਦਰ ਦਹਿਸ਼ਤ ਫੈਲਾਉਣ ਦੀ ਜਿਹੜੀ ਫੈਲਾਈ ਜਾ ਰਹੀ ਹੈ, ਕਿਸ ਤਰੀਕੇ ਨਾਲ ਫੈਲਾਈ ਜਾ ਰਹੀ ਹੈ ਤੇ ਔਰ ਜਿਹੜੇ ਇਹ ਬੰਬ ਵਿਸਫੋਟ ਕਰ ਰਹੇ ਨੇ, ਜਿਹੜੇ ਧਮਾਕੇ ਕਰ ਰਹੇ ਨੇ, ਇਹਨਾਂ ਦਾ ਕੀ ਮਕਸਦ ਆ, ਇਹ ਕਿਹੜੇ ਜਥੇਬੰਦੀ ਨਾਲ ਜੁੜੇ ਨੇ, ਕਿਹੜੇ ਗਰੋਹ ਨਾਲ ਜੁੜੇ ਨੇ, ਕਿਹੜੇ ਗੈਂਗਸਟਰ ਵਾਦ ਨਾਲ ਜੁੜੇ ਨੇ, ਕਿਉਂਕਿ ਹਾਲੇ ਤੱਕ ਇਸ ਚੀਜ਼ ਦੀ ਪੁਸ਼ਟੀ ਨਹੀਂ ਹੋ ਰਹੀ। ਪਰ ਇਸ ਗੱਲ ਦੀ ਪੱਕੀ ਹੈ ਕਿ ਜਿਹੜੇ ਲੋਕ ਨੇ ਕਿਤੇ ਨਾ ਕਿਤੇ ਪੰਜਾਬ ਦੇ ਲੋਕ ਇਸ ਚੀਜ਼ ਦਾ ਕਿਤੇ ਦਹਿਸ਼ਤ ਦਾ ਸ਼ਿਕਾਰ ਹੋ ਰਹੇ ਨੇ ਕਿ ਥਾਣਿਆਂ ਨੂੰ ਹੀ ਜਿਹੜਾ ਨਿਸ਼ਾਨਾ ਬਣਾਇਆ ਜਾ ਰਿਹਾ ਤੇ ਆਮ ਲੋਕਾਂ ਦੀ ਕੀ ਸੇਫਟੀ ਹੋਏਗੀ, ਆਮ ਲੋਕਾਂ ਦੀ ਕਿਸ ਤਰੀਕੇ ਨਾਲ ਸੇਫਟੀ ਹੋਏਗੀ, ਕਿਤੇ ਨਾ ਕਿਤੇ ਲੋਕਾਂ ਦੇ ਮਨ 'ਚ ਡਰ ਸਤਾ ਰਿਹਾ ਵਾ। ਪਰ ਪੁਲਿਸ ਜਿਹੜੀ ਆ ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਪੁਲਿਸ ਜਿਹੜੀ ਪੂਰੀ ਆ ਮੁਸਤੈਦੀ ਨਾਲ ਜਿਹੜੀ ਜਾਂਚ ਕਰ ਰਹੀ ਆ, ਬਿਲਕੁਲ ਬਰੀਕੀ ਨਾਲ ਜਾਂਚ ਹੋ ਰਹੀ ਆ ਤੇ ਹਰ ਆਉਣ ਜਾਣ ਵਾਲੇ ਤੇ ਨਿਗਾਹ ਰੱਖੀ ਜਾ ਰਹੀ ਹੈ। ਨਾਲ ਨਾਲ ਸੀਸੀਟੀਵੀ ਜਿਹੜੇ ਆ ਉਹ ਖੰਗਾਲੇ ਜਾ ਰਹੇ ਨੇ, ਕਿਉਂਕਿ ਭਾਵੇਂ ਅੰਮ੍ਰਿਤਸਰ ਦਾ ਗੱਲ ਕਰੀਏ, ਪੂਰੇ ਗੁਰੂ ਨਗਰੀ ਅੰਮ੍ਰਿਤਸਰ ਵਿੱਚ ਸੀਸੀਟੀਵੀ ਲਗਾਏ ਗਏ ਨੇ। ਪੁਲਿਸ ਵੱਲੋਂ, ਕਮਿਸ਼ਨਰ ਵੱਲੋਂ ਲਗਾਤਾਰ ਪੂਰੇ ਅੰਮ੍ਰਿਤਸਰ ਨੂੰ ਜਿਹੜਾ ਵਾ ਸੀਸੀਟੀਵੀ ਦੇ ਨਿਗਰਾਨੀ ਹੇਠ ਰੱਖਿਆ ਗਿਆ ਸੀਗਾ। ਪਿਛਲੇ ਸਾਲ ਦੀ ਗੱਲ ਕਰੀਏ, ਜਦੋਂ ਭਗਵੰਤ ਸਿੰਘ ਮਾਨ ਦੀ ਸਰਕਾਰ ਆਈ ਸੀ ਤੇ ਭਗਵੰਤ ਸਿੰਘ ਮਾਨ ਦੀ ਸਰਕਾਰ ਆਉਂਦਿਆਂ ਸਾਰ ਹੀ ਅੰਮ੍ਰਿਤਸਰ ਨੂੰ ਸਾਫ਼ ਸੁਥਰਾ ਰੱਖਣ ਲਈ, ਅੰਮ੍ਰਿਤਸਰ ਦੀ ਸੇਫਟੀ ਨੂੰ ਯਕੀਨੀ ਬਣਾਉਣ ਲਈ ਜਿਹੜੇ ਸੀਸੀਟੀਵੀ ਲਗਾਏ ਗਏ ਸੀ ਅਤੇ ਹਰ ਆਉਣ ਜਾਣੇ ਵਾਲੇ ਤੇ ਨਿਗਾਹ ਰੱਖਣ ਦੀ ਗੱਲ ਕੀਤੀ ਗਈ ਸੀ।
ਜੀ
ਕਿਤੇ ਨਾ ਕਿਤੇ ਇਹ ਸੋਚਣਾ ਹੋਏਗਾ ਕਿ ਜਿਸ ਤਰੀਕੇ ਨਾਲ ਜਿਹੜੇ ਦਹਿਸ਼ਤਗਰਦ ਆਉਂਦੇ ਨੇ, ਆਪਣੀ ਵਾਰਦਾਤਾਂ ਨੂੰ ਅੰਜਾਮ ਦੇ ਕੇ ਚਲੇ ਜਾਂਦੇ ਨੇ, ਪਰ ਹੁਣ ਦੇਖਣਾ ਹੋਏਗਾ ਕਿ ਕਦ ਤੱਕ ਪੁਲਿਸ ਜਿਹੜੀ ਇਹਨਾਂ ਲੋਕਾਂ ਨੂੰ ਗ੍ਰਿਫਤਾਰ ਕਰਦੀ ਆ ਤੇ ਇਹ ਗਰੋਹ ਦਾ ਪਤਾ ਲੱਗਦਾ ਕਿ ਕਿਹੜੇ ਗਰੋਹ ਦੇ ਬੰਦੇ ਸੀਗੇ, ਇਹਨਾਂ ਦਾ ਮਕਸਦ ਕੀ ਸੀਗਾ ਜਿਹੜਾ ਜੋ ਥਾਣਿਆਂ ਨੂੰ ਹੀ ਜਿਹੜਾ ਨਿਸ਼ਾਨਾ ਬਣਾਇਆ ਜਾ ਰਿਹਾ। ਜੀ ਪਰਮ।
ਜੀ ਬਿਲਕੁਲ, ਪੁਲਿਸ ਨੂੰ ਬੜੀ ਬੇਹੱਦ ਮੁਸਤੈਦੀ ਦੇ ਨਾਲ ਜਿਹੜੀ ਕਿ ਇਸ ਦੇ ਵਿੱਚ ਜਾਂਚ ਕਰਨੀ ਪਵੇਗੀ। ਵੱਡੀ ਚੁਣੌਤੀ ਹੈ ਪੁਲਿਸ ਦੇ ਲਈ। ਸੋ ਹਾਲਾਂਕਿ ਦੇਖਦੇ ਹਾਂ ਕਿ ਪੁਲਿਸ ਕਿੰਨੀ ਜਲਦੀ ਜਿਹੜੇ ਕਿ ਇਸ ਗਿਰੋਹ ਤੱਕ ਪਹੁੰਚਦੀ ਹੈ ਜਿਸ ਦੇ ਵੱਲੋਂ ਇਸ ਤਰ੍ਹਾਂ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾ ਰਿਹਾ। ਸੋ ਜਗਜੀਤ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਤਮਾਮ ਜਾਣਕਾਰੀ ਦੇ ਲਈ।